ਇਸ ਦੇ ਵਿਚਾਲੇ ਚਿੱਠੀ 'ਚ ਸਰਕਾਰ ਦੀਆਂ ਦਸ ਸਾਲ ਦੀਆਂ ਪ੍ਰਾਪਤੀਆਂ ਦਾ ਜ਼ਿਕਰ ਪੀਐਮ ਨਰਿੰਦਰ ਮੋਦੀ ਨੇ ਕੀਤਾ ਹੈ ਕਿ ਦਸ ਸਾਲ ਦੇ ਕਾਰਜਕਾਲ 'ਚ ਉਹਨਾਂ ਦੀ ਸਰਕਾਰ ਨੇ ਕੀ ਕੁਝ ਪ੍ਰਾਪਤੀਆਂ ਕੀਤੀਆਂ ਨੇ, ਕੀ ਕੁਝ ਕੰਮ ਉਹਨਾਂ ਦੀ ਸਰਕਾਰ ਦੇ ਵੱਲੋਂ ਕੀਤੇ ਗਏ ਨੇ। Viksit Bharat ਦੇ ਸੰਕਲਪ ਦੇ ਲਈ ਲੋਕਾਂ ਤੋਂ ਸਾਥ ਤੇ ਸੁਝਾਅ ਉਹਨਾਂ ਦੇ ਵੱਲੋਂ ਮੰਗਿਆ ਗਿਆ ਹੈ। ਤੇ ਇਸ ਵਿਚਾਲੇ ਪੀਐਮ ਨਰਿੰਦਰ ਮੋਦੀ ਨੇ ਚਿੱਠੀ 'ਚ ਜ਼ਿਕਰ ਕੀਤਾ ਹੈ ਕਿ ਯਕੀਨ ਹੈ ਤੁਹਾਡਾ ਸਮਰਥਨ ਲਗਾਤਾਰ ਮਿਲਦਾ ਰਹੇਗਾ। ਪੀਐਮ ਨੇ ਲਿਖਿਆ ਹੈ ਕਿ ਰਾਸ਼ਟਰ ਨਿਰਮਾਣ ਦੇ ਲਈ ਲਗਾਤਾਰ ਮਿਹਨਤ ਕਰਦੇ ਰਹਾਂਗੇ, ਯੋਜਨਾਵਾਂ ਤੇ ਜ਼ਰੂਰ ਆਪਣਾ ਵਿਚਾਰ ਦਿਓ। ਤੇ ਇਲੈਕਸ਼ਨ ਮੋਡ 'ਚ ਅਬ ਪੂਰਾ ਹੀ ਦੇਸ਼ ਜਾਣ ਵਾਲਾ ਹੈ। ਤਿੰਨ ਵਜੇ ਜੋ ਹੈ ਕੋਡ ਆਫ ਕੰਡਕਟ ਲੱਗ ਜਾਏਗਾ, ਚੋਣ ਜ਼ਾਬਤਾ ਲੱਗ ਜਾਏਗਾ। ਇਸ ਤੋਂ ਪਹਿਲਾਂ ਪੀਐਮ ਨਰਿੰਦਰ ਮੋਦੀ ਦੇ ਵੱਲੋਂ ਜੋ ਦੇਸ਼ ਜਨਿਆਂ ਨੂੰ, ਦੇਸ਼ ਵਾਸੀਆਂ ਨੂੰ ਚਿੱਠੀ ਲਿਖੀ ਗਈ ਹੈ, ਚਿੱਠੀ ਤੁਹਾਨੂੰ ਵਿਖਾ ਰਹੇ ਹਾਂ। ਆ ਦੇਸ਼ ਵਾਸੀਆਂ ਨੂੰ ਚਿੱਠੀ ਦੇਰ ਰਾਤ ਆ ਜਾਰੀ ਕੀਤੀ ਗਈ ਹੈ। ਪਰਿਵਾਰਜਨ ਕਹਿ ਕੇ ਦੇਸ਼ ਵਾਸੀਆਂ ਨੂੰ ਪੀਐਮ ਨਰਿੰਦਰ ਮੋਦੀ ਦੇ ਵੱਲੋਂ ਸੰਬੋਧਿਤ ਕੀਤਾ ਗਿਆ। ਇਸ ਦੇ ਵਿਚਾਲੇ ਆ ਅਪੀਲ ਕੀਤੀ ਗਈ ਕਿ ਸਾਥ ਆਪਣਾ ਦਿੰਦੇ ਰਹੋ ਤੇ ਇਸ ਦੇ ਵਿਚਾਲੇ ਉਹਨਾਂ ਨੇ ਦਸ ਸਾਲ ਦੀਆਂ ਸਰਕਾਰ ਦੀਆਂ ਪ੍ਰਾਪਤੀਆਂ ਵੀ ਇਸ ਚਿੱਠੀ ਦੇ ਜ਼ਰੀਏ ਆਮ ਲੋਕਾਂ ਨੂੰ ਗਿਣਵਾਈਆਂ। ਤੇ ਲੋਕ ਸਭਾ ਚੋਣਾਂ ਤੋਂ ਪਹਿਲਾਂ ਪੀਐਮ ਮੋਦੀ ਨੇ ਦੇਸ਼ ਵਾਸੀਆਂ ਦੇ ਨਾਮ ਚਿੱਠੀ ਲਿਖੀ ਹੈ। ਇਸ ਦੇ ਵਿਚਾਲੇ ਜੋ ਵੀ ਕੰਮਕਾਜ ਕੀਤੇ ਗਏ ਨੇ, ਜੋ ਐਨਡੀਏ ਸਰਕਾਰ ਨੇ ਦਸ ਸਾਲ ਦੇ ਕਾਰਜਕਾਲ ਦੇ ਦੌਰਾਨ, ਉਹਨਾਂ ਕੰਮਾਂ ਦਾ ਜ਼ਿਕਰ ਇਸ ਚਿੱਠੀ 'ਚ ਕੀਤਾ ਗਿਆ ਹੈ। ਸਰਕਾਰ ਦੀਆਂ ਯੋਜਨਾਵਾਂ ਤੇ ਜ਼ਰੂਰ ਆਪਣੇ ਵਿਚਾਰ, ਜੋ ਜੋ ਵੀ ਯੋਜਨਾਵਾਂ ਐਨਡੀਏ ਸਰਕਾਰ ਦੇ ਵੱਲੋਂ ਕੀਤੀਆਂ ਗਈਆਂ ਸੀਗੀਆਂ, ਸ਼ੁਰੂ ਕੀਤੀਆਂ ਗਈਆਂ ਸੀ, ਉਸ ਦੇ ਕਿਤੇ ਨਾ ਕਿਤੇ ਉਹਨਾਂ ਨੇ ਵਿਚਾਰ ਆਮ ਲੋਕਾਂ ਤੋਂ ਮੰਗੇ ਨੇ। ਤੇ ਇਸ ਦੇ ਵਿਚਾਲੇ ਉਹਨਾਂ ਨੇ ਕਿਹਾ ਕਿ ਯਕੀਨ ਹੈ ਤੁਹਾਡਾ ਸਮਰਥਨ ਲਗਾਤਾਰ ਮਿਲਦਾ ਰਹੇਗਾ। ਤੇ BJP ਲਗਾਤਾਰ ਕਹਿੰਦੀ ਰਹੀ ਹੈ ਕਿ ਇਸ ਵਾਰ ਹੈਟ੍ਰਿਕ ਮਾਰੀ ਜਾਏਗੀ, ਅਬ ਕੀ ਬਾਰ ਚਾਰ ਸੌ ਕੇ ਪਾਰ। ਤੇ ਇਸ ਦੇ ਵਿਚਾਲੇ ਚਿੱਠੀ 'ਚ ਸਰਕਾਰ ਦੀਆਂ ਦਸ ਸਾਲ ਦੀਆਂ ਪ੍ਰਾਪਤੀਆਂ ਦਾ ਵੀ ਜ਼ਿਕਰ ਪੀਐਮ ਨਰਿੰਦਰ ਮੋਦੀ ਦੇ ਵੱਲੋਂ ਕੀਤਾ ਗਿਆ ਹੈ। ਤੇ ਪੀਐਮ ਨਰਿੰਦਰ ਮੋਦੀ ਨੇ ਦੇਸ਼ ਵਾਸੀਆਂ ਨੂੰ ਚਿੱਠੀ ਲਿਖੀ ਹੈ, ਚਿੱਠੀ ਲਿਖ ਕੇ ਅਪੀਲ ਕੀਤੀ ਹੈ ਕਿ ਉਹਨਾਂ ਦਾ ਸਾਥ ਦਿੱਤਾ ਜਾਏ। ਕਿਤੇ ਨਾ ਕਿਤੇ ਸਮਰਥਨ ਉਹਨਾਂ ਤੋਂ ਮੰਗਦੇ ਹੋਏ ਪੀਐਮ ਨਰਿੰਦਰ ਮੋਦੀ ਇਸ ਚਿੱਠੀ 'ਚ ਨਜ਼ਰ ਆਏ ਨੇ। ਤੇ ਕੋਡ ਆਫ ਕੰਡਕਟ ਲੱਗਣ ਵਾਲਾ ਹੈ। ਮੌਜੂਦਾ ਮੌਜੂਦਾ ਸਰਕਾਰ ਦਾ ਜੋ ਕਾਰਜਕਾਲ ਹੈ ਅੱਜ ਸਮਾਪਤ ਹੋ ਰਿਹਾ ਹੈ। ਮੇਰੇ ਨਾਲ ਮੇਰੇ ਸਹਿਯੋਗੀ ਰਾਜੀਵ ਸ਼ਰਮਾ ਲਾਈਵ ਮੌਜੂਦ ਨੇ। ਰਾਜੀਵ, ਕੁਝ ਹੀ ਸਮੇਂ ਦਾ ਜੋ ਕੁਝ ਹੀ ਘੰਟੇ ਦਾ ਸਮਾਂ ਬਚਿਆ ਹੈ, ਚੋਣ ਜ਼ਾਬਤਾ ਲੱਗਣ ਵਾਲਾ ਹੈ। ਜਾਨਣਾ ਚਾਹਾਂਗੇ ਕਿ ਪੰਜਾਬ ਦਾ ਸਿਆਸੀ ਮਾਹੌਲ ਕੀ ਹੈ। ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਅੰਮ੍ਰਿਤਸਰ ਦੀ, ਸਿਫਤੀ ਦਾ ਘਰ, ਗੁਰੂ ਘਰ, ਤੇ ਇਸੇ ਦੇ ਵਿਚਾਲੇ ਅੰਮ੍ਰਿਤਸਰ ਦੀ ਜਨਤਾ ਦਾ ਕੀ ਕੁਝ ਮੂਡ ਹੈ?
ਬਿਲਕੁਲ, ਜਿਸ ਤਰੀਕੇ ਦੇ ਨਾਲ ਸਰਬਜੋਤ ਤੁਸੀਂ ਜ਼ਿਕਰ ਕੀਤਾ ਕਿ ਜਿਹੜੀ ਦੇਸ਼ ਦੇ ਵਿੱਚ ਮੋਦੀ ਸਰਕਾਰ ਹੈ ਉਸ ਦਾ ਅੱਜ ਆਖਰੀ ਦਿਨ ਹੈ ਔਰ ਅੱਜ ਚੋਣ ਜਾਬਤਾ ਜਿਹੜਾ ਉਸ ਦਾ ਐਲਾਨ ਕਰ ਦਿੱਤਾ ਜਾਣਾ। ਪਰ ਜਦੋਂ ਦੇਸ਼ ਦੇ ਵਿੱਚ ਲੋਕ ਸਭਾ ਚੋਣਾਂ ਹੁੰਦੀਆਂ ਨੇ ਤਾਂ ਅੰਮ੍ਰਿਤਸਰ ਦੀ ਜਿਹੜੀ ਲੋਕ ਸਭਾ ਸੀਟ ਹੈ ਉਸ ਦੇ ਉੱਤੇ ਇਸ ਕਰਕੇ ਹਰ ਕਿਸੇ ਦੀ ਨਜ਼ਰ ਰਹਿੰਦੀ ਹੈ, ਕਿਉਂਕਿ ਇੱਥੋਂ ਦਾ ਜਿਹੜਾ ਚੁਣਾਵੀ ਮੁਕਾਬਲਾ ਹੈ ਉਹ ਕਾਫੀ ਰੋਚਕ ਔਰ ਕਾਫੀ ਦਿਲਚਸਪ ਰਹਿੰਦਾ, ਕਿਉਂਕਿ ਇਸ ਸੀਟ ਤੋਂ ਜੇਕਰ ਮੈਂ ਪਹਿਲੀ ਵਾਰ ਜਦੋਂ ਮੋਦੀ ਸਰਕਾਰ ਬਣੀ ਤਾਂ ਉਸ ਵੇਲੇ ਮਰਹੂਮ ਜਿਹੜੇ ਨੇਤਾ ਸੀ BJP ਦੇ ਅਰੁਣ ਜੇਟਲੀ, ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਹਾਲਾਂਕਿ ਉਸ ਤੋਂ ਪਹਿਲਾਂ ਨਵਜੋਤ ਸਿੰਘ ਸਿੱਧੂ BJP ਵੱਲੋਂ ਇੱਥੋਂ ਐਮਪੀ ਬਣਦੇ ਰਹੇ ਨੇ। ਤਾਂ ਉਸ ਤੋਂ ਬਾਅਦ ਹਰਦੀਪ ਸਿੰਘ ਪੁਰੀ ਜੋ ਕਿ ਅੰਮ੍ਰਿਤਸਰ ਸੀਟ ਤੋਂ ਹਾਰੇ ਜ਼ਰੂਰ, ਪਰ ਉਹਨਾਂ ਨੂੰ ਵੀ ਰਾਜ ਸਭਾ ਦੇ ਵਿੱਚ ਮੈਂਬਰ ਬਣਾ ਕੇ ਬਾਅਦ ਦੇ ਵਿੱਚ ਕੇਂਦਰੀ ਮੰਤਰੀ ਬਣਾਇਆ ਗਿਆ। ਤਾਂ ਇਸ ਵੇਲੇ ਮੌਜੂਦਾ ਹਾਲਾਤ ਇਹ ਨੇ ਕਿ ਕਾਂਗਰਸ ਪਾਰਟੀ ਵੱਲੋਂ ਦੋ ਵਾਰ ਲਗਾਤਾਰ ਜਿਹੜੇ ਨੇ ਉਹ ਗੁਰਜੀਤ ਔਜਲਾ ਐਮਪੀ ਬਣਦੇ ਰਹੇ ਨੇ। ਤਾਂ ਅੱਜ ਜਿੱਥੇ ਇੱਕ ਪਾਸੇ ਇਹ ਐਲਾਨ ਹੋਏਗਾ ਕਿ ਚੋਣ ਦੀਆਂ ਜਿਹੜੀਆਂ ਤਰੀਕਾਂ ਨੇ, ਕਿਉਂਕਿ ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਛੇ ਜਾਂ ਸੱਤ ਫੇਜ਼ ਦੇ ਵਿੱਚ ਜਿਹੜੀਆਂ ਚੋਣਾਂ ਨੇ ਪੂਰੇ ਦੇਸ਼ ਭਰ ਦੇ ਵਿੱਚ ਹੋ ਸਕਦੀਆਂ ਨੇ। ਦੂਜੇ ਪਾਸੇ ਕਿਉਂਕਿ ਹਾਲੇ ਤੱਕ ਆਮ ਆਦਮੀ ਪਾਰਟੀ ਤੋਂ ਇਲਾਵਾ ਕਿਸੇ ਵੀ ਪਾਰਟੀ ਵੱਲੋਂ ਆਪਣੇ ਉਮੀਦਵਾਰ ਦਾ ਐਲਾਨ ਨਹੀਂ ਕੀਤਾ ਗਿਆ। ਹਾਲਾਂਕਿ ਚਰਚਾਵਾਂ ਇਹ ਨੇ ਕਿ ਕਾਂਗਰਸ ਇੱਕ ਵਾਰ ਫਿਰ ਤੋਂ ਗੁਰਜੀਤ ਔਜਲਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਸਕਦੀ ਹੈ। ਦੂਜੇ ਪਾਸੇ ਤਰਨਜੀਤ ਸਿੰਘ ਸੰਧੂ ਜੋ ਕਿ ਇੱਕ ਵੱਡਾ ਨਾਮ ਹੈ, ਅਮਰੀਕਾ ਦੇ ਵਿੱਚ ਅੰਬੈਸਡਰ ਰਹਿ ਚੁੱਕੇ ਨੇ, ਤਾਂ ਸਾਬਕਾ ਅੰਬੈਸਡਰ ਦੀਆਂ ਜਿਹੜੀਆਂ ਇਸ ਵੇਲੇ ਚਰਚਾਵਾਂ ਦੇ ਨਾਲ ਨਾਲ ਉਹਨਾਂ ਦੀ ਜਿਹੜੀ ਸਿਆਸੀ ਹਲਚਲ ਹੈ ਉਹ ਵੀ ਅੰਮ੍ਰਿਤਸਰ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਤੇਜ਼ ਨਜ਼ਰ ਆ ਰਹੀ ਹੈ। ਤਾਂ ਇਸ ਕਰਕੇ ਇੱਕ ਵਾਰ ਫਿਰ ਤੋਂ ਜਿਹੜਾ ਅੰਮ੍ਰਿਤਸਰ ਲੋਕ ਸਭਾ ਦਾ ਮੁਕਾਬਲਾ ਹੈ ਉਹ ਕਾਫੀ ਦਿਲਚਸਪ ਰਹਿ ਸਕਦਾ ਹੈ। ਪਰ ਦੂਜੇ ਪਾਸੇ ਕਿਉਂਕਿ ਪੰਜਾਬ ਦੀਆਂ ਜਿਹੜੀਆਂ ਤੇਰਾਂ ਲੋਕ ਸਭਾ ਸੀਟਾਂ ਨੇ ਉਹਨਾਂ ਦੇ ਉੱਤੇ ਹਾਲੇ ਬਾਕੀ ਪਾਰਟੀਆਂ ਵੱਲੋਂ ਉਮੀਦਵਾਰਾਂ ਦਾ ਐਲਾਨ ਕੀਤਾ ਜਾਣਾ ਹੈ। ਹਾਲੇ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰਾਂ ਦਾ ਐਲਾਨ ਕੀਤਾ ਗਿਆ ਔਰ ਅੰਮ੍ਰਿਤਸਰ ਲੋਕ ਸਭਾ ਸੀਟ ਤੋਂ ਕੁਲਦੀਪ ਧਾਰੀਵਾਲ ਜੋ ਕਿ ਇੱਕ ਵਾਰ ਪਹਿਲਾਂ ਵੀ ਸਰਕਾਰ ਬਣਨ ਤੋਂ ਪਹਿਲਾਂ ਇੱਕ ਵਾਰ ਉਹ ਚੋਣ ਲੜ ਚੁੱਕੇ ਨੇ, ਹਾਲਾਂਕਿ ਉਸ ਵੇਲੇ ਹਾਰ ਦਾ ਸਾਹਮਣਾ ਕਰਨਾ ਪਿਆ ਸੀ, ਪਰ ਹੁਣ ਸਮੀਕਰਨ ਬਿਲਕੁਲ ਵੱਖਰੇ ਨੇ। ਇਸ ਵੇਲੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਔਰ ਸਰਕਾਰ ਦੇ ਵਿੱਚ ਜਿਹੜੇ ਕੈਬਨਿਟ ਮੰਤਰੀ ਨੇ ਉਹਨਾਂ ਦੇ ਵਿੱਚ ਉਹਨਾਂ ਦਾ ਨਾਮ ਵੀ ਸ਼ਾਮਲ ਹੈ। ਹਾਲਾਂਕਿ ਹੋਰ ਜਿਹੜੇ ਜ਼ਿਲ੍ਹੇ ਨੇ ਉੱਥੋਂ ਵੀ ਕਈ ਕੈਬਨਿਟ ਮੰਤਰੀ ਮੈਦਾਨ ਦੇ ਵਿੱਚ ਉਤਾਰੇ ਗਏ ਨੇ। ਤਾਂ ਬਾਕੀ ਪਾਰਟੀਆਂ ਵੱਲੋਂ ਹੁਣ ਕਿਹੜੇ-ਕਿਹੜੇ ਉਮੀਦਵਾਰ ਮੈਦਾਨ ਦੇ ਵਿੱਚ ਲਿਆਏ ਜਾਂਦੇ ਨੇ ਉਹ ਦੇਖਣ ਵਾਲੀ ਗੱਲ ਹੋਏਗੀ। ਤਾਂ ਇਸ ਦੇ ਨਾਲ ਹੀ ਮੈਂ ਜੇਕਰ ਅੰਮ੍ਰਿਤਸਰ ਦੇ ਨਾਲ ਗਵਾਂਢੀ ਜਿਹੜੇ ਜ਼ਿਲ੍ਹੇ ਨੇ, ਚਾਹੇ ਉਹ ਖਡੂਰ ਸਾਹਿਬ ਸੀਟ ਹੋਵੇ ਜਾਂ ਫਿਰ ਗੁਰਦਾਸਪੁਰ ਸੀਟ ਹੋਵੇ, ਤਾਂ ਇਸ ਸੀਟ ਦੇ ਉੱਤੇ ਇਹਨਾਂ ਤਿੰਨਾਂ ਸੀਟਾਂ ਦੇ ਉੱਤੇ ਹਰ ਕਿਸੇ ਦੀ ਨਜ਼ਰ ਰਹਿੰਦੀ, ਕਿਉਂਕਿ ਗੁਰਦਾਸਪੁਰ ਸੀਟ ਤੋਂ ਪਿਛਲੀ ਵਾਰ ਜੋ ਹੈ ਸਨੀ ਦਿਓਲ ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ ਸੀ ਔਰ ਖਡੂਰ ਸਾਹਿਬ ਜਿੱਥੇ ਫਿਲਹਾਲ ਕਾਂਗਰਸ ਦਾ ਕਬਜ਼ਾ ਹੈ, ਕਾਂਗਰਸ ਦੇ ਜਸਬੀਰ ਸਿੰਘ ਡਿੰਪਾ ਉੱਥੋਂ ਲੋਕ ਸਭਾ ਦੇ ਮੈਂਬਰ ਨੇ। ਤਾਂ ਇਸ ਵਾਰ ਕੀ ਪਹਿਲੇ ਚਿਹਰਿਆਂ ਨੂੰ ਹੀ ਮੌਕਾ ਦਿੱਤਾ ਜਾਂਦਾ ਹੈ ਜਾਂ ਫਿਰ ਨਵੇਂ ਚਿਹਰੇ ਮੈਦਾਨ ਦੇ ਵਿੱਚ ਉਤਾਰੇ ਜਾਂਦੇ ਨੇ, ਇਹ ਇੱਕ ਦੋ ਦਿਨਾਂ ਦੇ ਵਿੱਚ ਸਥਿਤੀ ਸਪਸ਼ਟ ਹੋਏਗੀ। ਪਰ ਅੰਮ੍ਰਿਤਸਰ ਲੋਕ ਸਭਾ ਸੀਟ ਇਸ ਵਾਰ ਕਿਸ ਦੇ ਹਿੱਸੇ ਜਾਂਦੀ ਹੈ ਔਰ ਕਿੰਨਾ ਕੁ ਅਹਿਮ ਯੋਗਦਾਨ ਇਹ ਪੰਜਾਬ ਭਾਰਤ ਦੇ ਵਿੱਚ ਜਿਹੜੀ ਅਗਲੀ ਸਰਕਾਰ ਬਣਦੀ ਹੈ ਉਸ ਦੇ ਵਿੱਚ ਕਿੰਨਾ ਕੁ ਅਹਿਮ ਯੋਗਦਾਨ ਅਦਾ ਕਰਦੀ ਹੈ, ਇਹ ਵੀ ਇੱਕ ਕਾਫੀ ਦੇਖਣ ਵਾਲੀ ਗੱਲ ਹੋਏਗੀ। ਪਰ ਫਿਲਹਾਲ ਇੰਤਜ਼ਾਰ ਕੀਤਾ ਜਾ ਰਿਹਾ ਜਿਹੜੀ ਅੱਜ ਪ੍ਰੈਸ ਕਾਨਫਰੰਸ ਕੀਤੀ ਜਾਣੀ ਹੈ ਮੁੱਖ ਚੋਣ ਕਮਿਸ਼ਨ ਵੱਲੋਂ ਔਰ ਉਸ ਦੇ ਵਿੱਚ ਚੋਣਾਂ ਦੀਆਂ ਜਿਹੜੀਆਂ ਤਰੀਕਾਂ ਨੇ ਉਹਨਾਂ ਦਾ ਐਲਾਨ ਕੀਤਾ ਜਾਣਾ ਔਰ ਜਿਹੜਾ ਚੋਣ ਜਾਬਤਾ ਹੈ ਉਹ ਅੱਜ ਤੋਂ ਲਾਗੂ ਹੋ ਜਾਏਗਾ। ਔਰ ਇਹ ਬਿਲਕੁਲ ਇਹ ਕਹਿਣਾ ਗਲਤ ਨਹੀਂ ਹੈ ਕਿ ਅੱਜ ਜਿਹੜੀ ਕੇਂਦਰ ਸਰਕਾਰ ਹੈ ਦੇਸ਼ ਦੇ ਵਿੱਚ ਉਸ ਦਾ ਕਾਰਜਕਾਲ ਦਾ ਅੱਜ ਆਖਰੀ ਦਿਨ ਹੈ ਔਰ ਅੱਜ ਤੋਂ ਬਾਅਦ ਕੋਡ ਆਫ ਕੰਡਕਟ ਜੋ ਹੈ ਉਹ ਲਾਗੂ ਹੋਏਗਾ। ਚੋਣ ਦੀਆਂ ਤਰੀਕਾਂ ਜਿਹੜੀਆਂ ਨੇ ਉਸ ਤੋਂ ਬਾਅਦ ਇਹ ਸਪਸ਼ਟ ਹੋਏਗਾ ਕਿ ਆਖਿਰਕਾਰ ਚੋਣ ਜਾਬਤੇ ਔਰ ਚੋਣਾਂ ਦੀਆਂ ਤਰੀਕਾਂ ਦੇ ਵਿੱਚ ਕਿੰਨੇ ਦਿਨਾਂ ਦਾ ਜਿਹੜਾ ਵਕਫਾ ਹੈ, ਕਿਉਂਕਿ ਜਿਹੜੀਆਂ ਸਿਆਸੀ ਪਾਰਟੀਆਂ ਨੇ ਉਹਨਾਂ ਨੂੰ ਚੋਣ ਪ੍ਰਚਾਰ ਕਰਨ ਦੇ ਲਈ ਵੀ ਸਮਾਂ ਚਾਹੀਦਾ ਹੈ ਔਰ ਹਾਲੇ ਉਮੀਦਵਾਰਾਂ ਦੀ ਜਿਹੜੀ ਸੂਚੀ ਹੈ ਬਹੁਤ ਸਾਰੇ ਸੂਬਿਆਂ ਦੇ ਵਿੱਚ ਜਾਰੀ ਕੀਤੀ ਜਾਣੀ ਹੈ। ਔਰ ਪੰਜਾਬ ਦੀਆਂ ਤੇਰਾਂ ਦੀਆਂ ਤੇਰਾਂ ਜਿਹੜੀਆਂ ਲੋਕ ਸਭਾ ਸੀਟਾਂ ਨੇ ਉੱਥੋਂ ਹਾਲੇ ਤੱਕ ਨਾ ਤਾਂ ਅਕਾਲੀ ਦਲ, BJP ਔਰ ਕਾਂਗਰਸ ਵੱਲੋਂ ਕਿਸੇ ਵੀ ਸੀਟ ਤੋਂ ਕਿਸੇ ਉਮੀਦਵਾਰ ਦਾ ਐਲਾਨ ਹਾਲੇ ਤੱਕ ਨਹੀਂ ਕੀਤਾ ਗਿਆ। ਔਰ ਇਸ ਦੇ ਵਿਚਾਲੇ ਇਹ ਵੀ ਚਰਚਾਵਾਂ ਨੇ ਕਿ ਅਕਾਲੀ BJP ਦਾ ਜਿਹੜਾ ਗੱਠਜੋੜ ਹੈ ਉਹ ਹੋ ਸਕਦਾ ਹੈ ਔਰ ਜੇਕਰ ਗੱਠਜੋੜ ਹੁੰਦਾ ਹੈ ਤਾਂ ਸੀਟ ਸ਼ੇਅਰਿੰਗ ਨੂੰ ਲੈ ਕੇ ਕੀ ਫਾਰਮੂਲਾ ਤਿਆਰ ਕੀਤਾ ਜਾਂਦਾ ਹੈ। ਅੰਮ੍ਰਿਤਸਰ ਦੀ ਔਰ ਗੁਰਦਾਸਪੁਰ ਤੇ ਇਸ ਦੇ ਨਾਲ ਹੁਸ਼ਿਆਰਪੁਰ ਜਿਹੜੀਆਂ ਤਿੰਨ ਸੀਟਾਂ ਨੇ ਪੰਜਾਬ ਦੀਆਂ ਉਹ BJP ਦੇ ਖਾਤੇ ਦੇ ਵਿੱਚ ਰਹੀਆਂ ਨੇ ਜਦੋਂ ਅਕਾਲੀ BJP ਗੱਠਜੋੜ ਹੁੰਦਾ ਸੀ। ਤਾਂ ਹੁਣ ਕਿਸ ਤਰੀਕੇ ਦਾ ਫਾਰਮੂਲਾ ਤਿਆਰ ਕੀਤਾ ਜਾਣਾ ਹੈ, ਕਿਹੜੀਆਂ ਸੀਟਾਂ BJP ਕੋਲ ਜਾ ਸਕਦੀਆਂ ਨੇ, ਇਹ ਵੀ ਹੱਲੇ ਚਰਚਾਵਾਂ ਨੇ। ਤਾਂ ਇਹ ਅੱਜ ਦਾ ਜਿੱਥੇ ਚੋਣਾਂ ਦਾ ਐਲਾਨ ਹੋਣਾ ਹੈ ਉਸ ਤੋਂ ਬਾਅਦ ਇਹ ਵੀ ਜਾਣਕਾਰੀਆਂ ਮਿਲ ਰਹੀਆਂ ਨੇ ਕਿ ਬਹੁਤ ਜਲਦ ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਆਪਣੇ ਆਪਣੇ ਉਮੀਦਵਾਰਾਂ ਦਾ ਔਰ ਖਾਸ ਤੌਰ ਤੇ ਅੰਮ੍ਰਿਤਸਰ ਔਰ ਗੁਰਦਾਸਪੁਰ ਜਿਹੜੀ ਲੋਕ ਸਭਾ ਸੀਟ ਹੈ, ਕਿਉਂਕਿ ਇਸ ਦੇ ਉੱਤੇ ਇਸ ਕਰਕੇ ਹਰ ਕਿਸੇ ਦੀ ਨਜ਼ਰ ਰਹਿੰਦੀ ਹੈ ਕਿਉਂਕਿ BJP ਇਹਨਾਂ ਦੋਵਾਂ ਸੀਟਾਂ ਤੇ ਬਾਹਰੀ ਉਮੀਦਵਾਰਾਂ ਦੇ ਉੱਤੇ ਜ਼ਿਆਦਾਤਰ ਜੋ ਹੈ ਦਾਅ ਖੇਡਦੀ ਹੋਈ ਨਜ਼ਰ ਆਉਂਦੀ। ਤਾਂ ਇਸ ਵਾਰ ਕੀ ਸਥਾਨਕ ਚਿਹਰੇ ਹੋਣਗੇ, ਕਿਉਂਕਿ ਤਰਨਜੀਤ ਸਿੰਘ ਸੰਧੂ ਦਾ ਜ਼ਿਕਰ ਕਰੀਏ ਤਾਂ ਉਹ ਖੁਦ ਨੂੰ ਸਥਾਨਕ ਲੀਡਰ ਦੱਸਦੇ ਨੇ, ਕਿਉਂਕਿ ਉਹਨਾਂ ਦਾ ਕਹਿਣਾ ਕਿ ਉਹਨਾਂ ਦਾ ਜਿਹੜਾ ਪਿਛੋਕੜ ਹੈ ਉਹ ਇੱਥੇ ਜੁੜਿਆ ਹੋਇਆ, ਪੰਥਕ ਪਰਿਵਾਰ ਦੇ ਨਾਲ ਜੁੜੇ ਹੋਏ ਨੇ। ਤੇਜਾ ਸਿੰਘ ਸਮੁੰਦਰੀ ਦੇ ਪਰਿਵਾਰ ਦੇ ਵਿੱਚੋਂ ਨੇ, ਤੇਜਾ ਸਿੰਘ ਸਮੁੰਦਰੀ ਉਹਨਾਂ ਦੇ ਦਾਦਾ ਜੀ ਸੀ ਔਰ ਬਿਸ਼ਨ ਸਿੰਘ ਸੰਧੂ ਜੋ ਕਿ ਅੰਮ੍ਰਿਤਸਰ ਦੇ ਵਿੱਚ ਜਦੋਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਸਥਾਪਿਤ ਕੀਤੀ ਗਈ ਤਾਂ ਪਹਿਲੇ ਵਾਈਸ ਚਾਂਸਲਰ ਉਹ ਬਣੇ ਸੀ, ਤਾਂ ਉਹ ਵੀ ਦਾਅਵਾ ਕਰ ਰਹੇ ਨੇ। ਤਾਂ ਹੁਣ ਜਿੱਥੇ ਚੋਣਾਂ ਦੇ ਐਲਾਨ ਦਾ ਇੰਤਜ਼ਾਰ ਹੋ ਰਿਹਾ ਸੀ, ਹੁਣ ਇਹ ਵੀ ਇੰਤਜ਼ਾਰ ਹੈ ਕਿ ਸਿਆਸੀ ਪਾਰਟੀਆਂ ਵੱਲੋਂ ਕਦੋਂ ਤੱਕ ਆਪਣੇ ਉਮੀਦਵਾਰਾਂ ਦੇ ਨਾਮ ਦਾ ਐਲਾਨ ਜੋ ਹੈ ਉਹ ਕੀਤਾ ਜਾਂਦਾ ਹੈ।